ਅਪਾਰ ਭਾਜੀ ਨੂੰ ਕਹੋ ਰਜਿੰਦਰ ਵੀਰ ਜੀ ਨੂੰ ਲਿਆਓ। ਲਓ ਲਓ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਉਹ ਆਂਟੀ ਆਪਣੇ ਨਾ ਲੰਗਰ ਵਾਲੇ ਨੇ।
ਆ ਚੈੱਕਅਪ ਕਰਾ ਦਿਓ ਮਾਤਾ ਜੀ ਦਾ ਇੱਕ, ਇਹਨਾਂ ਕੋਲ ਆਧਾਰ ਕਾਰਡ ਨਹੀਂ ਹੈਗਾ, ਕੋਈ ਗੱਲ ਨਹੀਂ, ਪ੍ਰਿਯੂ ਵੀਰੇ ਕਰਾ ਦਿਓ, ਜਾਓ। ਸੁੱਖੀ ਵੀਰਾ ਕਿੱਥੇ? ਲੰਗਰ ਛਕ ਲਈ, ਦੋ ਮਿੰਟ ਆਪਾਂ ਆ ਜਾਓ ਸਾਰੇ ਫਟਾਫਟ।
ਆਜੋ ਭਾਜੀ।
ਆ ਜਾਓ, ਦੋ ਮਿੰਟ ਲੰਗਰ ਛਕ ਲਈ। ਅਪਾਰ ਭਾਜੀ ਜਿਵੇਂ ਕਿ ਕਿਤੇ ਆਵਾਜ਼ ਸੁਣ ਰਹੇ ਹੋਣ। ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰ ਹੈ ਜੀ, ਸ਼ੁਕਰ। ਲਓ ਜੀ,
ਆਪਣੀ ਟੀਮ ਮੈਂਬਰ
ਲਓ ਜੀ,
ਆਜੋ ਅਨਮੋਲ ਵੀਰੇ, ਲੰਗਰ ਛਕੋ।
ਅਪਾਰ ਭਾਜੀ ਮੇਰੀ ਕਿਤੇ ਆਵਾਜ਼ ਸੁਣ ਰਹੇ ਹੋਣ। ਰਜਿੰਦਰ ਵੀਰੇ ਨੂੰ ਚਲੋ ਫਿਰ।
ਹੈਲੋ।
ਠੀਕ ਹੈ ਜੀ,
ਠੀਕ ਹੈ, ਬਹੁਤ ਸ਼ੁਕਰਾਨਾ।
ਆਜੋ ਵੀਰੇ, ਇੱਕ ਮਿੰਟ ਕਰੋ ਗੱਲ ਅਨੁਰਾਜ ਵੀਰ।
ਹਾਂਜੀ, ਨਹੀਂ ਹੈਗਾ ਮੇਰੇ ਕੋਲੇ ਮਾਈਕ ਦੂਜਾ। ਹਾਂ ਭਾਜੀ, ਪ੍ਰਸ਼ਾਦਾ ਛਕਣਗੇ।
ਬਾਈ ਨੂੰ ਦਿਖਾਓ, ਸਾਰੇ ਹੀ ਆਏ ਸਾਡੇ।
ਮੈਨੂੰ ਪਤਾ ਹੈ ਵੀਰ ਜੀ, ਸਾਨੂੰ ਕੋਈ ਮਿਲਿਆ ਨਹੀਂ ਗਾ, ਕਰਵਾ ਦਿਓ।
ਆ ਕੀ ਲਿਖਿਆ ਜੀ?
ਚੈੱਕਅਪ ਹੋਇਆ ਨਹੀਂ ਮਾਤਾ, ਕੀ ਪ੍ਰੋਬਲਮ ਕੀ ਹੈ?
ਉਹ ਪਾਸਾ ਖੜਾ, ਬਾਂਹ ਬਾਂਹ ਚੱਲਦੀ ਘਰਦਿਆਂ ਦੀ।
ਕਿਹੜੇ ਡਾਕਟਰ ਕੋਲੇ?
ਘਰ ਉਹਦੇ ਬੈਠੇ ਸਰ।
ਤੇ ਡਾਕਟਰ ਕੋਲ ਦਿਖਾਇਆ ਤੁਸੀਂ?
ਨਹੀਂ ਨਹੀਂ।
ਦਿਖਾ ਦਿਓ ਨਾ ਫਿਰ।
ਤੇ ਫਿਰ ਬੀਬੀ ਨੰਬਰ ਨਹੀਂ, ਨੰਬਰ ਆਊ, ਰੋਟੀ
ਹੈ ਨਹੀਂ, ਡਾਕਟਰ ਚਲੇ ਗਏ ਕਹਿੰਦੇ।
ਨਹੀਂ ਨਹੀਂ ਮਾਤਾ ਜੀ, ਬੈਠੋ ਕੋਈ ਨਾ।
ਖੜੇ ਉੱਥੇ ਬੈਠੋ। ਜਿਹੜਾ ਡਾਕਟਰ ਵੀ ਦੇ
ਮਾਤਾ ਜੀ, ਮਾਤਾ ਜੀ ਸਾਰਾ ਚੈੱਕਅਪ ਹੋਊਗਾ, ਫਿਕਰ ਨਾ ਕਰੋ।
ਕਰਾ ਦੋਗਾ।
ਉਹ ਤੁਸੀਂ ਆਓ ਆਓ ਆਓ।
ਸਾਨੂੰ ਲੈ ਕੇ
ਕਿੱਥੋਂ ਆਏ, ਕਿੱਥੋਂ ਤੁਸੀਂ?
ਅਸੀਂ ਉਹ ਸਿੱਧਮਨੀ ਆਏ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆਓ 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 ਲਿਆਓ।
ਲਿਆਵਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਗੱਬਰ,
ਆ ਦੇਖਿਓ, ਇੱਕ ਹੋ ਗਿਆ ਟੈਸਟ ਸਾਰੇ ਕੁਝ।
ਠੀਕ ਆ।
ਵੀਰੇ, ਕਦੋਂ ਆਉਣਾ ਪਊਗਾ ਆਪਰੇਸ਼ਨ ਕਰਵਾਉਣ?
ਤੁਹਾਨੂੰ ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਕੁਛ ਨਹੀਂ ਦੱਸਿਆ ਸਾਨੂੰ।
ਅੱਛਾ, ਤੁਹਾਨੂੰ ਨੰਬਰ ਦਿੱਤਾ ਹੈਗਾ ਲਿਖ ਕੇ, ਤੁਹਾਨੂੰ ਤੁਹਾਡਾ ਨੰਬਰ ਵੀ ਲਿਆ ਨਾ?
ਹਾਂਜੀ, ਇਹਦਾ ਠੀਕ।
ਤੁਹਾਨੂੰ ਕਾਲ ਆਊਗੀ। ਜਦੋਂ ਕਾਲ ਆ ਗਈ ਤੁਹਾਨੂੰ ਤੇ ਫਿਰ ਉਸ ਹਿਸਾਬ ਨਾਲ
ਜ਼ਿਆਦਾ ਤਕਲੀਫ ਮਿਲਦੀ ਹੈ ਨਾ, ਤਾਂ ਕਰਕੇ ਕਹਿੰਦੇ ਆ ਵੀ ਛੇਤੀ ਹੋ ਜਾਊਗਾ।
ਛੇਤੀ ਜਲਦੀ ਹੋ ਜਾਊਗਾ, ਬਹੁਤ ਜਲਦੀ।
ਉਹਨਾਂ ਬਾਈ ਨਾਲ ਗੱਲ ਕਰ ਲਾਂਗੇ।
ਫਰੀਦਕੋਟ ਮੈਡੀਕਲ ਬਾਈ ਜੀ ਜਾਣਾ। ਹਾਂ, ਕੱਲ੍ਹ ਕੱਲ੍ਹ ਨੂੰ ਭੇਜਣਾ ਇਹਨਾਂ ਕੱਲ੍ਹ ਨੂੰ। ਅਨੁਰਾਜ ਕਿੱਥੇ ਆ? ਅਨੁਰਾਜ, ਹਾਂ ਕੱਲ੍ਹ ਨੂੰ ਗਿਆ ਸੀਗਾ, ਕੱਲ੍ਹ ਨੂੰ ਚੱਲ ਜਿਓ। ਠੀਕ ਹੈ ਬਾਈ। ਆ ਪੈਨ ਦੇ ਦੇ ਯਾਰ ਕਾਊਂਟਰ ਤੇ ਉਧਰ।
ਆਹੋ, ਇਹ ਮੰਗਦੇ ਸੀਗੇ।
ਦੇ ਦਿਓ, ਦੇ ਦਿਓ, ਦੇ ਦਿਓ ਬਾਈ। ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਸੇਵਾਵਾਂ ਨਿਭਾਉਣ ਆਏ ਹੋ ਬਾਈ। ਕੱਲੇ ਕੱਲੇ ਦੇ ਤੁਹਾਡੇ ਪੈਰਾਂ ਦੇ ਵਿੱਚ ਨੱਕ ਰਗੜ ਕੇ ਸ਼ੁਕਰਾਨਾ ਕਰਦੇ ਆ। ਚਾਹੇ ਤੁਸੀਂ ਮਰੀਜ਼ ਲੈ ਕੇ ਆਏ ਹੋ, ਚਾਹੇ ਮਰੀਜ਼ ਖੁਦ ਆਏ ਨੇ, ਚਾਹੇ ਡੋਨਰ ਸਾਹਿਬਾਨ ਪਹੁੰਚੇ ਨੇ, ਵਲੰਟੀਅਰ ਭਰਾ ਪਹੁੰਚੇ ਨੇ, ਤੁਹਾਡਾ ਸਾਰਿਆਂ ਦਾ ਬਾਈ ਸ਼ੁਕਰਾਨਾ ਯਾਰ। ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਭਲਾ ਹੋ ਰਿਹਾ ਏ ਔਰ ਇਹ ਇਸ ਤੋਂ ਵੱਧ ਕੇ ਮੈਨੂੰ ਨਹੀਂ ਲੱਗਦਾ ਕੁਝ ਹੋਰ ਹੋ ਸਕਦਾ ਏ। ਦੇਖੋ ਮਾਹੌਲ ਕਿੰਨਾ ਵਧੀਆ ਇੱਥੇ, ਕਿੰਨਾ ਮਤਲਬ ਫੀਲ ਕਰੋ ਇਹਨੂੰ, ਮਹਿਸੂਸ ਕਰੋ। ਜਿੱਦਾਂ ਕਲੱਬਾਂ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਨਾ, ਉੱਥੇ ਫੀਲਿੰਗ ਹੋਰ ਹਿਸਾਬ ਦੀ ਹੁੰਦੀ ਹੈ, ਇੱਥੇ ਫੀਲਿੰਗ ਤੁਸੀਂ ਮਹਿਸੂਸ ਕਰੋ। ਇੱਥੇ ਰੱਬ ਦਾ ਵਰਤਾਂਤ ਵਰਤ ਰਿਹਾ ਏ, ਖੁਦ ਇੱਥੇ ਹਾਜ਼ਰ ਨਾਜ਼ਰ ਨੇ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਮਹਿਸੂਸ ਕਰਨ ਦੀ ਕੋਸ਼ਿਸ਼ ਕਰੀਏ ਅਸੀਂ। ਬੜਾ ਮਨ ਖੁਸ਼ ਆ, ਬੜਾ ਮਨ ਪ੍ਰਸੰਨ ਆ ਅੱਜ। ਮੈਨੂੰ ਬੜੇ ਭਰਾ ਕਹਿ ਰਹੇ ਨੇ, ਕਹਿੰਦੇ ਯਾਰ ਤੁਸੀਂ ਸਵੇਰ ਦੇ ਬੋਲੀ ਜਾ ਰਹੇ ਹੋ। ਮੈਂ ਕਿਹਾ ਭਰਾ, ਇੱਦਾਂ ਦੇ ਕਾਰਜਾਂ ਦੇ ਲਈ ਸਵੇਰ ਦਾ ਛੱਡੋ ਭਾਵੇਂ ਤੁਸੀਂ ਅਠਤਾਲੀ ਘੰਟੇ, ਬਹੱਤਰ ਘੰਟੇ, ਜਿੰਨਾ ਚਿਰ ਮਰਜ਼ੀ ਬੁਲਾ ਲਓ, ਬੋਲੀ ਜਾਵਾਂਗੇ, ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਵੀ ਹੋ ਕੀ ਰਿਹਾ ਹੈ, ਕਿੱਦਾਂ ਕੰਮ ਹੋ ਰਿਹਾ ਹੈ। ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਹਾਂਜੀ ਹਾਂਜੀ, ਮਾਈਕ ਦੇ ਯਾਰ। ਮੈਂ ਦੱਸਣਾ ਚਾਹੁੰਦਾ, ਇਹ ਸਾਡੇ ਅੰਕਲ ਜੀ ਨੇ ਬਰਨਾਲਾ ਤੋਂ। ਆ ਦਿਓ ਯਾਰ।
ਬਰਨਾਲਾ ਤੋਂ ਨੇ ਇਹ, ਪਿਛਲੇ ਲੰਮੇ ਸਮੇਂ ਤੋਂ ਅੱਠ ਨੌਂ ਸਾਲਾਂ ਤੋਂ ਸਾਡੇ ਨਾਲ। ਡਬਲ ਤਾਂ ਨਹੀਂ ਆਵਾਜ਼ ਹੁੰਦੀ? ਅੱਛਾ, ਪਹਿਲੇ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਬਰਨਾਲਾ ਦੇ ਪਿੰਡਾਂ ਦੀਆਂ ਜਿੰਨੀਆਂ ਇਨਕੁਆਰੀਆਂ ਨੇ, ਮੈਂ ਅੰਕਲ ਜੀ ਨੂੰ ਪਾਣੀ ਆ ਫਟਾ, ਅੰਕਲ ਜੀ ਆ ਇਨਕੁਆਰੀ ਆ, ਕੇਸ ਆ। ਕੋਈ ਗਰਮੀ ਦੀ ਪਰਵਾਹ ਨਹੀਂ, ਕਿਤੇ ਕੋਈ ਧੁੰਦ ਦੀ ਪਰਵਾਹ ਨਹੀਂ ਵੀ ਆ ਧੁੰਦ ਆ, ਕਿਤੇ ਕੋਈ ਮੀਂਹ ਦੀ ਪਰਵਾਹ ਨਹੀਂ। ਬੇਟਾ ਹੋ ਗਿਆ, ਮੈਂ ਤੁਹਾਨੂੰ ਫੋਨ ਖੋਲ੍ਹ ਕੇ ਵੀ ਦਿਖਾ ਦਿੰਦਾ। ਥੋੜ੍ਹੇ ਸਮੇਂ ਦੇ ਵਿੱਚ ਹੀ ਜਾ ਕੇ ਇਹਨਾਂ ਨੇ ਕੇਸ ਵੈਰੀਫਾਈ ਕਰ ਦੇਣਾ, ਕੇਸ ਪਾਸ ਕਰ ਦੇਣਾ। ਮੈਨੂੰ ਦੇਖੋ ਐਡਾ ਵੱਡਾ ਜਨੂੰਨ ਦਿਲ ਦੇ ਵਿੱਚ, ਤੇ ਅੱਜ ਸਾਡੀ ਆਂਟੀ ਆਏ, ਮਾਤਾ ਜੀ ਨਾਲ ਆਏ ਨੇ, ਅੰਕਲ ਆਏ ਨੇ। ਸਾਡੇ ਕੋਲੇ ਕੋਈ ਸ਼ਬਦ ਨਹੀਂ ਬਣੇ ਐਦਾਂ ਦੇ ਵੀ ਇਹਨਾਂ ਦਾ ਅਸੀਂ ਧੰਨਵਾਦ ਕਰ ਲਈਏ। ਰਿਣੀ ਆ ਅਸੀਂ ਹਮੇਸ਼ਾ ਔਰ ਰਿਣੀ ਰਹਾਂਗੇ। ਮੈਂ ਅੰਕਲ ਨੂੰ ਵੀ ਕਹਿੰਦਾ ਤੁਸੀਂ ਵੀ ਆਪਣਾ ਐਕਸਪੀਰੀਅੰਸ ਇਸ ਚੀਜ਼ ਦਾ ਜ਼ਰੂਰ ਸ਼ੇਅਰ ਕਰੋ ਸੰਗਤ ਅੱਗੇ, ਤਾਂ ਜੋ ਸੰਗਤ ਨੂੰ ਵੀ ਪਤਾ ਲੱਗੇ। ਮੈਂ ਬਾਰ-ਬਾਰ ਗੱਲਾਂ ਇਹ ਤਾਂ ਕਰ ਰਿਹਾ ਵੀ ਇਹ ਚੈਨਿੰਗ ਲੱਗਣੀ ਜ਼ਰੂਰੀ ਆ। ਸਾਨੂੰ ਵੀ ਚੈਨਿੰਗ ਇੱਦਾਂ ਹੀ ਲੱਗੀ ਸੀ। ਅਸੀਂ ਇਹ ਚਾਹੁੰਦੇ ਆ ਵੀ ਅੱਜ ਜਿੰਨੇ ਵੀ ਭਰਾ ਇੱਥੇ ਆਏ ਨੇ, ਇੱਥੋਂ ਘੱਟੋ ਘੱਟ ਗਿਣਤੀ ਤਾਂ ਚਲੋ ਮੈਂ ਕੀ ਕਹਿਣੀ ਆ ਹੁਣ ਵੀ ਇੰਨੇ ਬੰਦਿਆਂ ਨੂੰ ਚਿਨਿੰਗ ਲੱਗ ਜੇ, ਉਹਨਾਂ ਨੂੰ ਚਿਨਿੰਗ ਲੱਗਣੀ ਚਾਹੀਦੀ ਹੈ। ਅੰਕਲ ਜ਼ਰੂਰ ਗੱਲ ਸ਼ੇਅਰ ਕਰੋ ਸਾਰੀ, ਕਿੰਨੇ ਸਮੇਂ ਤੋਂ ਜੁੜੇ ਹੋਏ ਹੋ। ਲਓ ਮਾਈਕ ਲਓ।
ਧੰਨ ਧੰਨ ਨਹੀਂ, ਮੈਂ ਤਾਂ ਬੋਲਿਆ ਨਹੀਂ ਜਾਣਾ, ਨਹੀਂ ਬੋਲਿਆ, ਨਹੀਂ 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 ਬੋਲਿਆ ਜਾਣਾ।
ਨਹੀਂ ਨਹੀਂ ਨਹੀਂ, ਬੋਲੋ ਬੋਲੋ, ਬੋਲਣਾ ਤਾਂ ਪੈਣਾ ਜੀ, ਮੈਂ ਤੁਹਾਡਾ ਬੇਟਾ, ਬੋਲੋ ਬੋਲੋ ਬੋਲੋ, ਤੁਸੀਂ ਬੋਲੋ ਮਾਤਾ ਜੀ।
ਨਹੀਂ ਨਹੀਂ, ਬੇਟੇ ਤਾਂ ਹੈਗੇ, ਠੀਕ ਹੈ ਜੀ, ਨਹੀਂ।
ਮੈਂ ਕੁਛ ਨਹੀਂ ਬੋਲ ਸਕਦੀ, ਸਿਰਫ ਇੰਨਾ ਹੀ ਕਹਿ ਸਕਦੀ ਹਾਂ ਕਿ ਅਸੀਂ ਸੇਵਾ ਮਨੋਂ ਕਰਦੇ ਹਾਂ ਅਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਉਸ ਸੇਵਾ ਕਰਕੇ। ਮੈਂ ਖੁਦ ਮਰੀਜ਼ ਹਾਂ ਅਤੇ ਮੈਂ ਚਾਹੁ ਦੇਖਦੀ ਹਾਂ, ਹੈ ਨਾ, ਮਹਿਸੂਸ ਕਰ ਸਕਦੀ ਹਾਂ ਮਰੀਜ਼ਾਂ ਨੂੰ ਕਿ ਉਹ ਕਿੰਨੇ ਦੁਖੀ ਨੇ, ਅਤੇ ਅਸੀਂ ਇਸ ਕਰਕੇ ਸੇਵਾ ਕਰਦੇ ਹਾਂ ਵੀ ਸਾਨੂੰ ਖੁਸ਼ੀ ਮਿਲੇ ਅਤੇ ਅਸੀਂ ਵੀ ਤੰਦਰੁਸਤ ਰਹੀਏ ਅਤੇ ਉਹ ਵੀ ਤੰਦਰੁਸਤ ਰਹਿਣ।
ਦੇਖੋ ਕਿੱਡਾ ਵੱਡਾ ਦਿਲ ਆ, ਕਿੱਡਾ ਵੱਡਾ ਜਿਗਰਾ। ਅੱਖਾਂ ਦੇ ਵਿੱਚ ਪੜ੍ਹਨਾ ਸਿੱਖੋ, ਅੱਖਾਂ ਦੱਸ ਰਹੀਆਂ ਨੇ, ਹਨਾ। ਮੈਂ ਮੈਂ ਗੱਲ ਕਰ ਰਿਹਾ ਸੀਗਾ, ਉਹ ਬਾਈ ਹੈਗਾ ਸੁਭਾਸ਼ ਪੀਜੀਆਈ ਵਾਲਾ ਕਿ ਚੱਲ ਗਿਆ ਬਾਈ? ਸੁਭਾਸ਼ ਬਾਈ ਮੇਰੀ ਆਵਾਜ਼ ਸੁਣਦਾ ਤਾਂ ਸੁਭਾਸ਼ ਬਾਈ, ਚੰਡੀਗੜ੍ਹ ਪੀਜੀਆਈ ਟੀਮ, ਸੁਭਾਸ਼, ਸੁਭਾਸ਼ ਜੀ, ਜੇ ਮੇਰੀ ਆਵਾਜ਼ ਸੁਣਦੇ ਤਾਂ ਜ਼ਰੂਰ ਆਈਓ ਇੱਥੇ। ਅੰਕਲ ਬਹੁਤ ਬਹੁਤ ਧੰਨਵਾਦ ਤੁਹਾਡਾ, ਐਦਾਂ ਹੀ ਆਸ਼ੀਰਵਾਦ ਰੱਖਿਓ ਸਾਡੇ ਤੇ, ਅਸੀਂ ਲੱਗੇ ਰਹੀਏ। ਹਾਂਜੀ ਹਾਂਜੀ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰਾਨਾ। ਸੁਭਾਸ਼ ਜੀ, ਸੁਭਾਸ਼ ਜੀ, ਚੰਡੀਗੜ੍ਹ ਪੀਜੀਆਈ ਟੀਮ, ਬਾਈ ਸੁਭਾਸ਼ ਹੈਗੇ ਨੇ? ਆ ਵੀ ਆ ਗਏ ਬਾਈ, ਆ ਗਏ। ਕਹਿੰਦੇ ਨਾ, ਕਹਿੰਦੇ ਤੁਹਾਨੂੰ ਐਨਰਜੀ ਕਿੱਥੋਂ ਮਿਲਦੀ ਹੈ? ਆ ਸਾਡੇ ਸੁਭਾਸ਼ ਜੀ ਨੇ, ਸੁਧਾਂਸ਼ੂ ਜੀ। ਚਲੋ ਮਿਸਟੇਕ ਹੋ ਜਾਂਦੀ ਹੈ ਕਿਉਂਕਿ ਨਾਮ ਬੜੇ ਹਨਾ ਰਲਦੇ ਮਿਲਦੇ ਨੇ। ਇਹ ਸੁਧਾਂਸ਼ੂ ਜੀ ਬਾਈ ਨੇ ਪੀਜੀਆਈ ਦੇ ਵਿੱਚ ਸੇਵਾ ਨਿਭਾਉਂਦੇ ਨੇ ਬਾਈ। ਦੋਨੋਂ ਕਿਡਨੀਆਂ ਬਾਈ ਦੀਆਂ, ਕੀ ਪ੍ਰੋਬਲਮ ਆ ਬਾਈ?
डायलिसिस होता है।
ਡਾਇਲਾਸਿਸ ਹੁੰਦਾ ਖੁਦ ਬਾਈ ਦਾ। ਕਿੰਨੇ ਸਾਲਾਂ ਤੋਂ ਹੁੰਦਾ ਬਾਈ?
छः साल से।
ਛੇ ਸਾਲ ਤੋਂ ਬਾਈ ਦੇ ਖੁਦ ਡਾਇਲਿਸਿਸ ਹੋ ਰਹੇ ਨੇ ਤੇ ਸੇਵਾ ਕਰਦਾ ਪੀਜੀਆਈ ਦੇ ਵਿੱਚ। ਇਮੇਜਿਨ ਕਰੋ, ਆਪਣੇ ਮਨ ਨਾਲ ਇਮੇਜਿਨ ਕਰੋ, ਮੇਰੀਆਂ ਗੱਲਾਂ ਤੇ ਨਾ ਜਾਈਓ, ਮੈਂ ਹੋ ਸਕਦਾ ਝੂਠ ਮਾਰਦਾ ਹਾਂ, ਇਮੇਜਿਨ ਕਰਕੇ ਦੇਖੋ, ਖੁਦ ਬੰਦਾ ਪੇਸ਼ੈਂਟ ਹੈ, ਪੀੜਤ ਹੈ ਤੇ ਸੇਵਾ ਛੇ ਸਾਲ ਤੋਂ ਬਾਈ ਸੇਵਾ ਕਰ ਰਿਹਾ। ਸੁਭਾਸ਼ ਜੀ ਯਾਰ, कैसे ये सब कर रहे हो आप?
सब परमात्मा कर रहा है, मैं कुछ नहीं कर रहा हूँ।
नहीं, फिर भी।
नहीं नहीं, सारे परमात्मा के हाथ में है, वो तो करवाने वाले वो हैं, बस हम तो Ek Zaria हैं, कर रहे हैं।
देखो, पर, परमात्मा तो चलो करवा ही रहे हैं, फिर भी एक होता है ना यार भी हाँ हमने ये करना ही है।
हाँ हाँ जी, हाँ जी। जी। हाँ, बस हमारा तो कर्म है सेवा करना है, बस यही सोच के सुबह निकलते हैं पीजीआई कि फिर जे जो भी पेशेंट हमारे आ रहे हैं।
जो तुसी आप जब पेशेंटों को मिलते हो है ना, सभी को किसी की प्रॉब्लम सुनते हो, सारा दिन यही काम करते हो, तो क्या मन में आपके आता है?
हाँ जी। बस।
कभी परमात्मा को ऐसे नहीं बोला जैसे लोग बोल देते हैं? मैं पहले भी यही बात कर रहा था, बड़ी वो।